ਲੀਡਰਸ਼ਿਪ, ਕਾਲਾ ਢਿੱਲੋਂ ਜੀ ਜ਼ਿਲ੍ਹੇ ਦੇ ਪ੍ਰਧਾਨ ਔਰ ਸਾਡੇ ਨਾਲ ਜਿਹੜੇ ਐਮਐਲਏ ਸਾਹਿਬ ਐਕਸ ਬੈਠੇ ਨੇ, ਵਧਾਈ ਦੇ ਪਾਤਰ ਹੋ ਤੁਸੀਂ ਸਾਰੇ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਪਿਛਲੇ ਪਿੰਡ ਵੀ ਉਪਲੀ 'ਚ ਵੀ ਇਹੀ ਬੋਲ ਕੇ ਆਇਆ ਕਿ ਇਹ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੀ ਚੋਣ ਹੈ। ਸਰਪੰਚੀ ਦੀ ਚੋਣ ਵੇਲੇ ਮੁੱਦੇ ਲੋਕਲ ਪਿੰਡ ਦੇ ਹੁੰਦੇ ਨੇ, ਵਿਧਾਨ ਸਭਾ ਦੀ ਚੋਣ ਦੇ ਵੇਲੇ ਲੋਕਲ ਸੂਬੇ ਦੇ ਹੁੰਦੇ ਨੇ, ਦੇਸ਼ ਦੀ ਪਾਰਲੀਮੈਂਟ ਵੇਲੇ ਦੇਸ਼ ਦੀ ਸੰਵਿਧਾਨ ਦੇ ਵਿੱਚ ਕੀ ਬਦਲਾਅ ਲੈ ਕੇ ਆਉਣਾ, ਕਿਹੜੇ ਕਿਹੜੇ ਨਵੇਂ ਕਾਨੂੰਨ ਬਣਾਉਣੇ ਨੇ, ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ, ਪਛੜੀਆਂ ਸ਼੍ਰੇਣੀਆਂ ਦਾ, ਐਸਸੀਆਂ ਦਾ, ਔਰਤਾਂ ਦਾ, ਨੌਜਵਾਨਾਂ ਦਾ, ਗਰੀਬਾਂ ਦਾ, ਛੋਟੇ ਵਪਾਰੀਆਂ ਦਾ, ਦੁਕਾਨਦਾਰਾਂ ਦਾ ਕਿੱਦਾਂ ਭਵਿੱਖ ਬਣਨਾ ਇਸ ਦੇਸ਼ ਦੇ ਵਿੱਚ, ਇਹ ਉਹਦੀ ਚੋਣ ਹੋਣ ਜਾ ਰਹੀ ਹੈ। ਤੁਸੀਂ ਇਹ ਦੇਖਣਾ ਕਿ ਤੁਸੀਂ ਤੁਹਾਡਾ ਜਿਹੜਾ ਨੁਮਾਇੰਦਾ ਜਾਵੇ, ਉਹ ਮੂਕ ਦਰਸ਼ਕ ਬਣ ਕੇ ਬੈਠ ਕੇ ਪੰਜ ਸਾਲ ਨਾ ਆ ਜਾਵੇ। ਹਾਜ਼ਰੀ ਲਾਈ, ਪੈਸੇ ਲਏ, ਟ੍ਰੇਨਾਂ ਦੇ ਪੈਸੇ ਲਏ, ਜਹਾਜ਼ ਦੀਆਂ ਟਿਕਟਾਂ ਲਈਆਂ, ਵਾਪਸ ਆ ਗਏ। ਅਮੂਮਨ ਦੇਸ਼ ਦੇ ਵਿੱਚ ਅੱਜ ਮੈਂ ਜਿਹੜਾ ਦੇਖ ਰਿਹਾ ਵਾਂ, ਕਿਉਂਕਿ ਮੈਂ ਵਿਧਾਨ ਸਭਾ 'ਚ ਕਾਫੀ ਵਾਰੀ ਜਾ ਸਕਿਆ ਹਾਂ, ਮੈਂ ਯਕੀਨ ਕਰਨਾ ਕਿ ਵਿਧਾਨ ਸਭਾ ਦੇ ਵਿੱਚ ਇੱਕ ਸੌ ਸਤਾਰਾਂ ਮੈਂਬਰ ਨੇ। ਪੰਜ ਪੰਜ ਪੌਣੇ ਪੰਜਵੇਂ ਸਾਲ ਵੀ ਮੈਨੂੰ ਕਈ ਵਾਰੀ ਪੁੱਛਣਾ ਪੈਂਦਾ ਆਪਣੇ ਨਾਲ ਦੇ ਨੂੰ ਕਿ ਉਹ ਪਰੇ ਅਖੀਰਲੇ ਪਾਸੇ ਨਾਭੀ ਪੱਗ ਵਿੱਚ ਕਿਹੜਾ ਐਮਐਲਏ ਬੈਠਾ, ਬੋਲਦੇ ਹੀ ਨਹੀਂ ਉੱਥੇ। ਸਿਰਫ ਜਾਂਦੇ ਨੇ, ਫੋਟੋਆਂ ਖਿਚਾਉਂਦੇ ਨੇ ਤੇ ਵਾਪਸ ਆ ਜਾਂਦੇ ਨੇ। ਪੰਜ ਸੌ ਪੰਤਾਲੀ ਮੈਂਬਰ ਦਾ ਹਾਊਸ ਹੈ ਪਾਰਲੀਮੈਂਟ, ਉੱਥੇ ਬੋਲਣ ਵਾਸਤੇ ਥੋੜੀ ਬਹੁਤੀ ਸੂਝ-ਬੂਝ, ਅੰਕੜੇ, ਅਕਲ, ਥੋੜੀ ਹਿੰਮਤ। ਅਗਰ ਫਰਜ਼ ਕਰੋ ਸਰਕਾਰ ਤੁਹਾਡੇ ਸਾਹਮਣੇ ਵਿਰੋਧੀਆਂ ਦੀ ਬਣ ਗਈ ਆ, ਫਿਰ ਤੁਹਾਨੂੰ ਈਡੀ ਦਾ ਵੀ ਸਾਹਮਣਾ ਪਊ ਕਰਨਾ ਪਊ, ਸੀਬੀਆਈ ਦਾ ਵੀ ਜਾਂਚ ਦਾ ਸਾਹਮਣਾ ਕਰਨਾ ਪਊ, ਜੇਲ੍ਹ ਜਾਣ ਵਾਸਤੇ ਵੀ ਤਿਆਰ ਹੋਣਾ ਪਊਗਾ। ਇਸ ਤਰ੍ਹਾਂ ਦਾ ਨੁਮਾਇੰਦਾ ਅੱਜ ਸੰਗਰੂਰ ਭਾਲ ਰਿਹਾ ਹੈ। ਸਭ ਨੂੰ ਅਧਿਕਾਰ ਹੈ, ਆਪਣੀ ਗੱਲ ਰੱਖ ਸਕਦੇ ਨੇ। ਮੈਂ ਤੁਹਾਡੇ ਸਾਹਮਣੇ ਜਿਹੜੀਆਂ ਆਪਣੀ ਜੋ ਮੇਰੇ ਜਜ਼ਬਾਤ ਆ, ਉਹਦੇ ਬਾਰੇ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ। ਫੈਸਲਾ ਤੁਸੀਂ ਕਰਨਾ, ਫੈਸਲਾ ਸੰਗਰੂਰ ਦੇ ਲੋਕਾਂ ਨੇ ਕਰਨਾ। ਮੈਂ ਇਹ ਕਹਿਣ ਆਇਆ ਵਾਂ ਕਿ ਦੇਸ਼ ਤਾਂ ਸਾਡਾ ਸਾਰਾ ਪੇਂਡੂ ਆ, ਸੱਠ ਪਰਸੈਂਟ ਪੈਂਹਠ ਪਰਸੈਂਟ ਪਿੰਡਾਂ 'ਚ ਲੋਕ ਵਸਦੇ ਨੇ। ਆ ਤੁਸੀਂ ਸਾਰੇ ਪਿੰਡਾਂ ਦੇ ਲੋਕ ਬੈਠੇ, ਭਦੌੜ ਵੀ ਪਿੰਡ ਹੀ ਆ। ਗਰੀਬ ਜਨਤਾ, ਕਿਸਾਨ, ਖੇਤ ਮਜ਼ਦੂਰ, ਪਛੜੇ ਹੋਏ, ਐਸਸੀ, ਆ ਵਿਚਾਰੀਆਂ ਨਰੇਗਾ 'ਚ ਕੰਮ ਕਰਨ ਵਾਲੀਆਂ ਔ- ਔਰਤਾਂ। ਪਰ ਮੈਨੂੰ ਇਮਾਨਦਾਰੀ ਨਾਲ ਦੱਸੋ ਕਿ ਪੰਜ ਸੌ ਪੰਤਾਲੀ ਐਮਐਲਏ ਵਿੱਚੋਂ ਕਿਸੇ ਨੇ ਜਾ ਕੇ ਕਦੀ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਕੋਈ ਪੁਖਤਾ ਗੱਲ ਰੱਖੀ ਹੈ? ਕੋਈ ਠੋਕ ਵਜਾ ਕੇ ਗੱਲ ਕੀਤੀ ਹੈ? ਔਰ ਜਦੋਂ ਸਾਡੇ ਸਿਆਸਤਦਾਨਾਂ ਨੇ ਕਿਸਾਨਾਂ, ਖੇਤ ਮਜ਼ਦੂਰਾਂ ਤੇ ਪੇਂਡੂਆਂ ਨੂੰ ਛੱਡ ਦਿੱਤਾ, ਉਦੋਂ ਪੈਦਾ ਹੋਈ ਲੋੜ ਸਮਝੀ ਕਿਸਾਨ ਯੂਨੀਅਨਾਂ ਨੇ। ਸਾਰੇ ਦੇਸ਼ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਨਾਮ ਤੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ। ਅਗਰ ਸਿਆਸੀ ਆਗੂ ਤੁਹਾਡੀ ਆਵਾਜ਼ ਪਾਰਲੀਮੈਂਟ ਚੱਕਦੇ, ਅਗਰ ਉਹ ਤੁਹਾਡੀ ਹਿਫਾਜ਼ਤ ਕਰਦੇ, ਤੇ ਫਿਰ ਸਾਡੇ ਕਿਸਾਨ ਵੀਰਾਂ ਨੂੰ ਜਾ ਕੇ ਦਿੱਲੀ ਦੀ ਬਰੂਹਾਂ ਦੇ ਉੱਤੇ ਸਾਲ-ਸਾਲ, ਡੇਢ ਡੇਢ ਸਾਲ ਬਹਿਣਾ ਨਹੀਂ ਸੀ ਪੈਣਾ, ਛੇ ਸੌ ਸੱਤ ਸੌ ਜਾਨ ਗਵਾਉਣੀ ਨਹੀਂ ਸੀ ਪੈਣੀ, ਹੁਣ ਵੀ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਦੇ ਉੱਤੇ ਜਾ ਕੇ ਧੱਕੇ ਨਹੀਂ ਸੀ ਖਾਣੇ ਪੈਣੇ, ਸ਼ੁਭਕਰਨ ਦੀ ਮੌਤ ਨਹੀਂ ਸੀ ਹੋਣੀ।
ਔਰ ਪ੍ਰੀਤਪਾਲ ਵਰਗੇ ਨੇ ਚੱਕ ਕੇ ਬੋਰੀਆਂ 'ਚ ਪਾ ਕੇ ਹਰਿਆਣਾ ਦੀ ਪੁਲਿਸ ਆ ਕੇ ਉਹਦੇ ਲੱਤਾਂ ਤੋੜ ਦਿੰਦੀ, ਉਹਦਾ ਮੂੰਹ ਦੀਆਂ ਹੱਡੀਆਂ ਤੋੜ ਦਿੰਦੀਆਂ। ਇਹ ਟੁੱਟਣੀਆਂ ਨਹੀਂ ਸੀਗੀਆਂ ਕਿਉਂਕਿ ਤੁਹਾਡਾ ਕਿਸੇ ਨੇ ਜਾ ਕੇ ਉੱਥੇ ਪੱਖ ਨਹੀਂ ਰੱਖਿਆ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਬਹੁਤ ਤਾਕਤਵਰ ਹਾਂ, ਪਰ ਮੈਂ ਜਿੰਨੇ ਜੋਗਾ ਹੋਊਂਗਾ ਉੱਥੇ ਉਸ ਪਾਰਲੀਮੈਂਟ ਵਿੱਚ ਅਨਿਆਏ ਦੀ ਗੱਲ ਵੀ ਰੱਖੂੰਗਾ, ਪੰਜਾਬ ਦੇ ਨਾਲ ਹੋ ਰਹੇ ਵਿਤਕਰੇ ਦੀ ਗੱਲ ਪਾਣੀਆਂ ਤੋਂ ਲੈ ਕੇ ਉੱਤੇ ਤੱਕ ਗੱਲ ਰੱਖੂੰਗਾ, ਤੇ ਨਾਲ ਨਾਲ ਕਿਸਾਨੀ ਭਰਾਵਾਂ ਦੀ, ਖੇਤ ਮਜ਼ਦੂਰਾਂ ਦੀ, ਮਾੜੇ ਆਦਮੀਆਂ ਦੀ, ਗਰੀਬਾਂ ਦੀ, ਕਮਜ਼ੋਰਾਂ ਦੀ ਗੱਲ ਉੱਥੇ ਕਰੂੰਗਾ। ਮੈਂ ਪਾਰਟੀ ਦਾ ਇਸ ਵਕਤ ਕਿਸਾਨ ਵਿੰਗ ਦਾ ਪ੍ਰਧਾਨ ਵੀ ਹਾਂ ਦੇਸ਼ ਦਾ। ਮੈਂ ਸਾਰਾ ਦੇਸ਼ ਘੁੰਮ ਕੇ ਦੇਖ ਲਿਆ ਮੇਰੇ ਵੀਰੋ। ਤੁਸੀਂ ਹੈਰਾਨ ਹੋਵੋਗੇ ਕਿ ਆਹ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਪੰਦਰਾਂ ਲੱਖ ਕਰੋੜ ਰੁਪਈਆ ਮਾਫ ਕੀਤਾ ਵਾ ਕਾਰਪੋਰੇਟ ਘਰਾਣਿਆਂ ਦਾ, ਵੱਡੇ ਵੱਡੇ ਬੰਦਿਆਂ ਦਾ, ਅਡਾਨੀਆਂ ਦਾ, ਅੰਬਾਨੀਆਂ ਦਾ, ਟਾਟਿਆਂ ਦਾ, ਬਿਰਲਿਆਂ ਦਾ, ਮਹਿੰਦਰਿਆਂ ਦਾ, ਜਿਹੜੇ ਕੋ ਕੁਝ ਸੈਂਕੜੇ ਕੰਪਨੀਆਂ ਹੋਣਗੀਆਂ। ਪੰਦਰਾਂ ਲੱਖ ਕਰੋੜ ਰੁਪਈਆ ਇਹ ਪਾਰਲੀਮੈਂਟ ਵਿੱਚ ਇਤਲਾਹ ਵਾ, ਮੈਂ ਕੋਲੋਂ ਨਹੀਂ ਬਣਾ ਕੇ ਦੇ ਰਿਹਾ। ਇਹਦੇ ਮੁਕਾਬਲੇ ਤੇ ਜਿਹੜਾ ਅੰਕੜਾ ਸਾਡੇ ਕੋਲ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਹੈ, ਦੋ ਹਜ਼ਾਰ ਇੱਕੀ ਚ ਲਾਸਟ ਕਰਜ਼ਾ ਉਹਨਾਂ ਨੇ ਦਿੱਤਾ, ਬਸ ਮੁੜ ਕੇ ਦੱਸਿਆ ਨਹੀਂ ਕਿ ਕਿੰਨਾ ਕਰਜ਼ਾ। ਇੱਕੀ ਦੇ ਕਰਜ਼ੇ, ਇੱਕੀ ਦੇ ਅੰਕੜਿਆਂ ਮੁਤਾਬਕ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਉੱਤੇ ਸਤਾਰਾਂ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ, ਔਰ ਇਹ ਕਰਜ਼ਾ ਕਰੋੜਾਂ ਘਰਾਂ ਦਾ ਵਾ, ਕਰੋੜਾਂ ਦਾ। ਪੰਜਾਬ ਦੇ ਕਿਸਾਨ ਦੇ ਉੱਤੇ ਬੈਂਕਾਂ ਤੇ ਸੁਸਾਇਟੀਆਂ ਤੇ ਆੜ੍ਹਤੀਆਂ ਦਾ ਕਰਜ਼ਾ ਇੱਕ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਖੇਤ ਮਜ਼ਦੂਰਾਂ ਦੇ। ਕਈਆਂ ਦਾ ਤਾਂ ਵਿਚਾਰਾ ਸੱਠ ਹਜ਼ਾਰ, ਸੱਤਰ ਹਜ਼ਾਰ ਨਹੀਂ ਮੋੜ ਸਕਦਾ, ਗਰੀਬ ਆਦਮੀ ਆਤਮ ਹੱਤਿਆ ਕਰ ਜਾਂਦਾ। ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਪੰਜ ਲੱਖ, ਛੇ ਲੱਖ, ਤਿੰਨ ਲੱਖ, ਦੋ ਲੱਖ ਨਹੀਂ ਮੋੜ ਸਕਿਆ ਬੈਂਕਾਂ ਦਾ, ਸੁਸਾਇਟੀਆਂ ਦਾ, ਜਦੋਂ ਉਹਨਾਂ ਦੀ ਕਰਜ਼ਾ ਕੁਰਕੀ ਹੋਈ ਉਹ ਵਿਚਾਰੇ ਆਤਮ ਹੱਤਿਆ ਕਰ ਗਏ। ਇਸ ਲਈ ਮੈਂ ਵਚਨਬੱਧ ਹਾਂ ਔਰ ਸਾਡੀ ਪਾਰਟੀ ਨੇ ਕਿਹਾ ਕਿ ਸਾਡੀ ਸਰਕਾਰ ਬਣਨ ਤੇ ਇੰਡੀਆ ਅਲਾਇੰਸ ਸਭ ਤੋਂ ਵੱਡਾ ਜਿਹੜਾ ਪਹਿਲਾ ਫੈਸਲਾ ਹੋਵੇਗਾ ਉਹ ਐਮਐਸਪੀ ਨੂੰ ਲਾਗੂ ਕੀਤਾ ਜਾਵੇਗਾ। ਗਰੰਟੀ ਦਿੱਤੀ ਹੈ ਔਰ ਨਾਲ ਜਿਹੜੀ ਗਰੰਟੀ ਆ ਕਿ ਜੀਐਸਟੀ ਹਟਾਈ ਜਾਵੇਗੀ, ਕਰਜ਼ਾ ਗਰੀਬਾਂ ਦਾ ਆ ਜਿਹੜੇ ਲੋੜਵੰਦ ਕਿਸਾਨ ਖੇਤ ਮਜ਼ਦੂਰ ਇਹਨਾਂ ਦਾ ਇੱਕ ਕਮਿਸ਼ਨ ਬਣਾਵਾਂਗੇ ਤਾਂ ਜੋ ਛੋਟੇ ਕਿਸਾਨ ਦਾ ਕਰਜ਼ਾ ਵੀ ਮਾਫ ਕੀਤਾ ਜਾਵੇ। ਜੇ ਮੋਦੀ ਸਾਹਿਬ ਪੰਦਰਾਂ ਲੱਖ ਕਰੋੜ ਰੁਪਈਆ ਚੰਦ ਘਰਾਣਿਆਂ ਦਾ ਮਾਫ ਕਰ ਸਕਦੇ ਆ ਤੇ ਕਰੋੜਾਂ ਘਰਾਂ ਦਾ ਇੱਕ ਲੱਖ ਕਰੋੜ ਰੁਪਈਆ ਪੰਜਾਬ ਦਾ ਤਾਂ ਮਾਮੂਲੀ ਜਿਹੀ ਗੱਲ ਹੈ ਮੇਰੇ ਵੀਰੋ। ਇਸ ਲਈ ਇਹ ਗੱਲਾਂ ਰੱਖਾਂਗੇ। ਦੂਸਰਾ ਮੇਰੇ ਧਿਆਨ ਚ ਆਇਆ, ਮੈਂ ਕਾਕੜੇ ਪਿੰਡ ਗਿਆ ਕੱਲ੍ਹ, ਉੱਥੇ ਨਾ ਇੱਕ ਬਹੁਤ ਸਧਾਰਨ ਕਿਸਾਨ ਮੇਰਾ ਛੋਟਾ, ਸ਼ਾਇਦ ਉਹਦਾ ਨਾਮ ਰਾਜਕੁਮਾਰ ਸੀ, ਬੰਨ੍ਹੀ ਪੱਗ ਸੀ ਉਸਨੇ। ਉਹ ਮੇਰੇ ਕੋਲ ਆਇਆ, ਉਹਦਾ ਚਿਹਰਾ ਲੱਥਿਆ ਹੋਇਆ, ਬਿਲਕੁਲ ਉਦਾਸ। ਮੈਨੂੰ ਕਹਿੰਦਾ, ਖਹਿਰਾ ਸਾਹਿਬ, ਮੇਰੇ ਪਿਤਾ ਜੀ ਨੇ ਮੇਰੇ ਪਿਤਾ ਜੀ ਨੇ ਜਿਹੜਾ ਸੀਗਾ ਮੇਰੇ ਪਿਤਾ ਜੀ ਨੇ ਜਿਹੜਾ ਸੀਗਾ ਉਹ ਇੱਕ ਟਰੈਕਟਰ ਲੈਣ ਵਾਸਤੇ ਚਾਰ ਲੱਖ ਰੁਪਇਆ ਕਰਜ਼ਾ ਚੱਕਿਆ ਅੱਜ ਤੋਂ ਇੱਕੀ ਸਾਲ ਪਹਿਲਾਂ। ਚਾਰ ਲੱਖ ਰੁਪਇਆ ਕਰਜ਼ੇ ਦਾ। ਕਹਿੰਦਾ ਜੀ ਮੇਰਾ ਟੱਬਰ ਅਸੀਂ ਇੱਕੀ ਕੇ ਬਾਈ ਲੱਖ ਰੁਪਇਆ ਵਾਪਸ ਮੋੜ ਚੁੱਕੇ ਹਾਂ। ਜ਼ਮੀਨ ਵਿਕ ਗਈ ਵਿਚਾਰੇ ਦੀ, ਇੱਕੀ ਬਾਈ ਲੱਖ ਰੁਪਇਆ, ਪੰਜ ਲੱਖ ਅਸਲ ਜਿਹੜਾ ਕਰਜ਼ਾ ਸੀਗਾ।
ਪੰਜ ਗੁਣਾ ਉਸ ਦਾ ਵਿਆਜ ਭਰ ਭਰ ਕੇ ਉਹ ਘਰ ਹੀ ਟੁੱਟ ਗਿਆ ਉਹਨਾਂ ਦਾ ਬਿਲਕੁਲ। ਮੈਂ ਬਸ ਉਹਨੂੰ ਮੈਂ ਕਹਿ ਕੇ ਆਇਆ ਕਿ ਅਗਰ ਮੈਂ ਐਮਪੀ ਬਣਿਆ ਤੇ ਇਦਾਂ ਦੇ ਹੋਰ ਵੀ ਵੇਰਵਾ ਤੁਹਾਡੇ ਤੋਂ ਇਕੱਠਾ ਕਰਨਾ ਮੈਂ, ਜਿਹੜੇ ਅਸਲ ਤੋਂ ਦੋ ਗੁਣਾ ਜ਼ਿਆਦਾ, ਤਿੰਨ ਗੁਣਾ ਜ਼ਿਆਦਾ, ਚਾਰ ਗੁਣਾ ਜ਼ਿਆਦਾ, ਪੰਜ ਗੁਣਾ ਜ਼ਿਆਦਾ ਵਿਆਜ ਭਰ ਕੇ ਕਰਜ਼ਾ ਮੋੜ ਚੁੱਕੇ ਨੇ, ਉਹਨਾਂ ਦੀ ਗੱਲ ਦੇਸ਼ ਦੇ ਪਾਰਲੀਮੈਂਟ ਵਿੱਚ ਮੈਂ ਅੰਕੜੇ ਇਕੱਠੇ ਕਰਕੇ ਰੱਖਣੀ ਆ ਕਿ ਇਹ ਰਵੱਈਆ ਤੁਹਾਡਾ ਕਿਸਾਨਾਂ ਦੇ ਪ੍ਰਤੀ, ਜਿਹੜੇ ਕਿਸਾਨਾਂ ਦੇ ਬੱਚੇ ਬਾਰਡਰਾਂ ਤੇ ਰਾਖੀ ਕਰਦੇ ਨੇ, ਤੁਹਾਡੇ ਖੇਤ ਮਜ਼ਦੂਰਾਂ ਦੇ ਬੱਚੇ, ਲਾਸ਼ਾਂ ਇੱਥੇ ਆਉਂਦੀਆਂ ਨੇ। ਮਹਿਤੇ ਪਿੰਡ ਵਿੱਚ ਅਗਨੀਵੀਰ ਡੇਢ ਸਾਲ ਦੀ ਨੌਕਰੀ ਤੋਂ ਬਾਅਦ ਚੌਵੀ ਪੱਚੀ ਸਾਲ ਦੇ ਮੁੰਡੇ ਦੀ ਲਾਸ਼ ਆਈ ਹੈ, ਜੰਮੂ ਕਸ਼ਮੀਰ 'ਚ ਮਰ ਗਿਆ ਹੈ। ਦੱਸੋ ਕਿਹੜਾ ਬੀਜੇਪੀ ਦਾ ਆਗੂ, ਕਿਹੜੇ ਵੱਡੇ ਲੀਡਰਾਂ ਦੇ ਆਗੂ ਤੁਸੀਂ ਦੇਸ਼ ਦੇ ਬਾਰਡਰਾਂ ਦੇ ਉੱਤੇ ਜਾ ਕੇ ਜਾਨਾਂ ਗਵਾਉਂਦੇ ਦੇਖੇ ਨੇ? ਉਹ ਜਿਹੜੇ ਜਾਨਾਂ ਗਵਾਉਂਦੇ ਨੇ, ਉਹ ਉਹ ਆਤਮ ਹੱਤਿਆ ਕਰ ਰਹੇ ਨੇ, ਉਹਨਾਂ ਦਾ ਪੰਜ ਪੰਜ ਲੱਖ ਰੁਪਏ ਦਾ ਪੱਚੀ ਲੱਖ, ਇੱਕੀ ਲੱਖ ਰੁਪਏ ਤੁਸੀਂ ਲੈ ਰਹੇ ਹੋ। ਇਹ ਕਿੱਥੋਂ ਦਾ ਨਿਆਂ ਹੈ ਮੇਰੇ ਵੀਰੋ? ਔਰ ਸਭ ਤੋਂ ਵੱਡਾ ਇਹਦੇ ਵਿੱਚ ਕੀ ਆ ਰਿਹਾ ਗੱਲ, ਵੈਸੇ ਅੰਗਰੇਜ਼ੀ ਵੈਸੇ ਜਿਹੜੇ ਵਿਕਸਿਤ ਦੇਸ਼ ਨੇ ਉਹ ਕਹਿੰਦੇ ਨੇ ਕਿ ਜਦੋਂ ਤੁਸੀਂ ਕਰਜ਼ਾ ਚੱਕਦੇ ਹੋ, ਫਰਜ਼ ਕਰੋ ਲੱਖ ਰੁਪਇਆ ਚੱਕਿਆ, ਤੁਸੀਂ ਡਬਲ ਤੋਂ ਜ਼ਿਆਦਾ ਪੈਸਾ ਉਹ ਤੋਂ ਵਸੂਲੀ ਨਹੀਂ ਕਰ ਸਕਦੇ। ਇੱਕ ਲੱਖ ਦਾ ਦੋ ਲੱਖ ਰੁਪਇਆ ਹੋ ਗਿਆ, ਬੈਂਕਾਂ ਨੂੰ ਦਿੱਤਾ, ਗੱਲ ਖਤਮ ਹੋ ਗਈ। ਸਾਡੇ ਦੇਸ਼ ਵਿੱਚ ਜਿਹੜਾ ਜਿਹੜਾ ਤੁਹਾਨੂੰ ਵਿਆਜ ਅੰਬਾਨੀਆਂ ਤੇ ਅਡਾਨੀਆਂ ਤੇ ਵਪਾਰੀਆਂ ਨੂੰ ਲੱਗ ਰਿਹਾ, ਗਿਆਰਾਂ ਪੈਸੇ, ਦਸ ਪੈਸੇ, ਗਿਆਰਾਂ ਪੈਸੇ, ਬਾਰਾਂ ਪੈਸੇ ਬੈਂਕਾਂ ਦਾ, ਉਹੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਲਈ ਜਾਂਦੇ ਨੇ। ਤੁਸੀਂ ਕਿੱਦਾਂ ਦੇ ਸਕਦੇ? ਤੁਹਾਡੀ ਆਮਦਨ ਕਿਸੇ ਵੱਡੇ ਸੇਠ ਦੇ ਬਰਾਬਰ ਹੈ? ਦੱਸੋ ਜ਼ਰਾ। ਤੁਸੀਂ ਗਿਆਰਾਂ ਪਰਸੈਂਟ ਵਿਆਜ ਪੈਸਾ ਕਦੀ ਮੁੜਨਾ ਹੀ ਨਹੀਂਗਾ, ਤਾਈਓ ਕਰਕੇ ਉਹਦਾ ਵਿਚਾਰੇ ਦਾ ਜ਼ਮੀਨ ਕੁਰਕ ਹੋ ਗਈ। ਅਮਰੀਕਾ ਦੇ ਵਿੱਚ ਜਿਹੜਾ ਐਗਰੀਕਲਚਰ ਪਰਪਸ ਲਈ ਲੋਨ ਹੈ, ਉਹਦਾ ਵਿਆਜ ਦੀ ਦਰ ਸਿਰਫ ਢਾਈ ਪੈਸੇ ਆ, ਢਾਈ ਪਰਸੈਂਟ। ਇਹ ਤਾਂ ਕੋਈ ਗੱਲ ਸਾਡੇ ਸਮਝ ਆਈ? ਡੀਜ਼ਲ ਦਾ ਰੰਗ ਬਦਲ ਕੇ ਉਸਨੇ ਉਹਨੂੰ ਅੱਧੇ ਪੈਸੇ ਦੇ ਉੱਤੇ ਕਿਸਾਨ ਨੂੰ ਡੀਜ਼ਲ ਸਬਸਿਡਾਈਜ਼ ਕਰਕੇ ਦਿੱਤਾ। ਅਗਰ ਜ਼ਮੀਨ ਅਗਰ ਕਣਕ ਜ਼ਿਆਦਾ ਅਮਰੀਕਾ ਦੇ ਕੋਲ, ਉਹ ਕੈਲੀਫੋਰਨੀਆ ਦੇ ਕਿਸਾਨਾਂ ਨੂੰ ਕਹਿੰਦੀ ਕਿ ਇਸ ਸਾਲ ਤੁਸੀਂ ਕਣਕ ਨਾ ਬੀਜੋ, ਅਸੀਂ ਤੁਹਾਨੂੰ ਪੂਰੀ ਕਣਕ ਦਾ ਜਿੰਨਾ ਵੀ ਪੰਜਾਹ, ਸੱਠ, ਸੱਤਰ ਹਜ਼ਾਰ ਰੁਪਏ ਕਿੱਲੇ ਦਾ ਅਸੀਂ ਤੁਹਾਨੂੰ ਸਰਕਾਰ ਦੇਵੇਗੀ, ਨਾਲੇ ਜ਼ਮੀਨ ਨੂੰ ਸਾਹ ਆਵੇਗਾ, ਨਾਲੇ ਉਹਨਾਂ ਨੂੰ ਜਿਹੜੀ ਜਿਹੜਾ ਉਹਨਾਂ ਦਾ ਭੰਡਾਰ ਹੈ ਉਹ ਟਿਕਿਆ ਰਹਿੰਦਾ ਵਾ। ਇਸ ਨੂੰ ਕਹਿੰਦੇ ਨੇ ਦੇਸ਼, ਇਸ ਨੂੰ ਕਹਿੰਦੇ ਨੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ, ਗਰੀਬਾਂ ਦੀ ਮਦਦ ਕਰਨ ਦਾ ਸਰਕਾਰਾਂ ਦੇ ਜਿਹੜੇ ਅਸੂਲ ਤੇ ਵਾਅਦੇ ਨੇ। ਮੈਂ ਸਮਝਦਾ ਕਿ ਜਿੱਥੇ ਸਾਡੀ ਪਾਰਟੀ ਨੇ ਆਹ ਵਾਅਦੇ ਕੀਤੇ ਨੇ, ਅਗਰ ਤੁਸੀਂ ਮੈਨੂੰ ਪਾਰਲੀਮੈਂਟ ਵਿੱਚ ਭੇਜੋਗੇ, ਆ ਮੈਂ ਚਾਹੂੰਗਾ, ਹੁਣ ਕਰਦੇ ਕਿ ਨਹੀਂ ਕਰਦੇ ਕਿਉਂਕਿ ਦੇਸ਼ ਦੀ ਪਾਰਲੀਮੈਂਟ ਨੇ ਡਿਸਾਈਡ ਕਰਨਾ, ਸਰਕਾਰ ਨੇ ਡਿਸਾਈਡ ਕਰਨਾ, ਮੈਂ ਇਹ ਪੇਸ਼ਕਸ਼ ਰੱਖੂੰਗਾ ਕਿ ਜਿਹੜਾ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਤੁਸੀਂ ਵਿਆਜ ਲੈ ਰਹੇ ਹੋ, ਇਹ ਘੱਟੋ ਘੱਟ ਪੰਜਾਹ ਪਰਸੈਂਟ ਵਿਆਜ ਜਿਹੜਾ ਉਹ ਘਟਣਾ ਚਾਹੀਦਾ ਇਸ ਪੰਜਾਬ ਦੇ ਵਿੱਚ, ਇਸ ਦੇਸ਼ ਦੇ ਕਿਸਾਨਾਂ ਦੇ ਵਾਸਤੇ। ਦੋਸਤੋ, ਭੈਣਾਂ ਬੈਠੀਆਂ ਮੇਰੀਆਂ, ਮੈਂ ਹੁਣ ਪੰਜਾਬ ਦੀ ਗੱਲ ਕਰਨ ਲੱਗਿਆ ਵਾਂ। ਆਪਾਂ ਸਾਰੇ ਬਹੁਤ ਮਾਯੂਸ ਆ ਸਿਸਟਮ ਤੋਂ। ਮੈਂ ਜਦੋਂ ਪਿੰਡਾਂ ਜਾਂਦਾ, ਬੁੜੀਆਂ ਉੱਠ ਕੇ ਕਹਿੰਦੀਆਂ, ਕਹਿੰਦੀ ਕਿ ਕਿੱਦਾਂ ਯਕੀਨ ਕਰੀਏ, ਜਿਹਨੂੰ ਵੋਟਾਂ ਪਾਉਂਦੇ ਹੋ ਮੁੜ ਕੇ ਲੱਭਦਾ ਹੀ ਨਹੀਂਗਾ, ਜਿਹਨੂੰ ਵੋਟਾਂ ਪਾਉਂਦੇ ਹੋ ਮੁੜ ਕੇ ਦਿਸਦਾ ਹੀ ਨਹੀਂਗਾ। ਇਹ ਮਾਯੂਸੀ ਸਿਸਟਮ ਚੋਂ ਆਈ ਆ। ਇਹ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਭਰੋਸਾ ਤੋੜਿਆ ਲੋਕਾਂ ਦਾ। ਔਰ ਹੁਣ ਤੁਸੀਂ ਭਰੋਸਾ ਬਣਾਉਣ ਵਾਸਤੇ ਪਿਛਲੇ ਦੋ ਸਾਲ ਪਹਿਲਾਂ ਤੁਸੀਂ ਇੱਕ ਬਦਲਾਅ ਦੇ ਨਾਰੇ ਦੇ ਉੱਤੇ ਵੋਟ ਪਾਈ। ਹੁਣ ਅੱਜ ਦੋ ਸਾਲ ਤੋਂ ਉੱਤੇ ਸਮਾਂ ਹੋ ਗਿਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੀ ਭਦੌੜ ਵਿੱਚ ਉਹਨਾਂ ਨੇ ਕੋਈ ਦੁੱਕੀ ਬਦਲਾਅ ਲਿਆਂਦਾ? ਕੀ ਪੰਜਾਬ ਦੇ ਵਿੱਚ ਉਹਨਾਂ ਨੇ ਦੁੱਕੀ ਬਦਲਾਅ ਲਿਆਂਦਾ? ਮੁੱਖ ਮੰਤਰੀ ਭਗਵੰਤ ਮਾਨ, ਮੁੱਖ ਮੰਤਰੀ ਸੰਗਰੂਰ ਉਹਦਾ ਜ਼ਿਲ੍ਹਾ ਵਾ, ਆ ਹਰਪਾਲ ਚੀਮਾ ਵਿੱਤ ਮੰਤਰੀ, ਆ ਮੀਤ ਹੇਅਰ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਮੰਤਰੀ ਅਮਨ ਅਰੋੜਾ, ਚਾਰ ਬੰਦੇ ਕੈਬਨਿਟ ਸੋਲਾਂ, ਸਤਾਰਾਂ, ਅਠਾਰਾਂ ਵਿੱਚ ਚਾਰ ਬੰਦੇ ਬੈਠੇ ਨੇ। ਲੈ ਮੈਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ ਭਗਵੰਤ ਨੂੰ, ਕੋਈ ਪੰਜ ਮੈਨੂੰ ਪਾਇਦਾਰ ਕੰਮ ਗਿਣਾ ਦੇ ਜੋ ਤੁਸੀਂ ਸੰਗਰੂਰ ਲਈ ਕੀਤੇ ਹੋਣਗੇ ਦੋ ਸਾਲ ਦੇ ਵਕਫੇ ਵਿੱਚ। ਕੋਈ ਪੰਜ ਕੰਮ ਤੈਂ ਕਰ, ਕੋਈ ਪੰਜ ਕੰਮ ਧੂਰੀ ਦੇ ਗਿਣਾ ਦੇ ਮੈਨੂੰ ਜੇ ਆਪਣੇ ਹਲਕੇ ਦੇ ਵਿੱਚ ਕੀਤੇ ਹੋਣਗੇ। ਖੰਡ ਦੀ ਮਿੱਲ ਸੀਗੀ, ਬੰਦ ਹੋ ਗਈ ਹੈ ਮੇਰੇ ਵੀਰੋ। ਚੌਦਾਂ ਕਰੋੜ ਰੁਪਈਆ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ, ਗਰੀਬਾਂ ਦਾ ਅਦਾਇਗੀ ਬਚੀ ਆ, ਨਹੀਂ ਦਵਾ ਸਕਿਆ। ਧੂਰੀ ਦਾ ਇੱਕ ਆ ਰੇਲਵੇ ਲਾਈਨ ਦਾ ਫਾਟਕ ਦੇ ਉੱਤੋਂ ਦੀ ਰੇਲ ਓਵਰ ਬ੍ਰਿਜ ਮੰਗਦੇ ਸੀ, ਪੁਲ ਮੰਗਦੇ ਸੀ, ਨਹੀਂ ਬਣਾ ਸਕਿਆ। ਆ ਤੁਹਾਡੇ ਮਸਤੂਆਣਾ ਸਾਹਿਬ ਦੇ ਵਿੱਚ ਇੱਕ ਨੀਂਹ ਪੱਥਰ ਖੜਾ ਉਹਦਾ ਮੈਡੀਕਲ ਕਾਲਜ ਦਾ, ਦੋ ਸਾਲਾਂ ਦਾ ਮੈਡੀਕਲ ਕਾਲਜ ਕੱਲਾ ਇੱਥੇ ਨਹੀਂ, ਪੰਦਰਾਂ ਮੈਡੀਕਲ ਕਾਲਜਾਂ ਦੇ ਨੀਂਹ ਪੱਥਰ ਪੰਜਾਬ ਦੇ ਵਿੱਚ ਅੱਜ ਵੀ ਉਦਾਂ ਹੀ ਖੜੇ ਨੇ। ਮੈਨੂੰ ਦੱਸਣ ਤਾਂ ਸਹੀ ਬਦਲਾਅ ਕੀ ਲੈ ਕੇ ਆਏ? ਅਖੇ ਕਾਂਗਰਸ ਬਹੁਤ ਮਾੜੀ ਆ, ਸੱਤਰ ਸਾਲ 'ਚ ਕੁਝ ਨਹੀਂ ਕੀਤਾ। ਭਾਖੜਾ ਡੈਮ ਤਾਂ ਮੈਨੂੰ ਲੱਗਦਾ ਕੇਜਰੀਵਾਲ ਨੇ ਬਣਾਇਆ ਵਾ, ਸ਼ਹਿਰ ਚੰਡੀਗੜ੍ਹ ਕੇਜਰੀਵਾਲ ਨੇ ਵਸਾਇਆ ਵਾ, ਪੀਜੀਆਈ ਉਸਨੇ ਬਣਾਇਆ ਵਾ, ਯੂਨੀਵਰਸਿਟੀਆਂ ਤੁਸੀਂ ਖੜੀਆਂ ਕੀਤੀਆਂ, ਹਰੀ ਕ੍ਰਾਂਤੀ ਪਹਿਲਾਂ ਕੇਜਰੀਵਾਲ ਲੈ ਆ, ਦਰਿਆਵਾਂ ਨੂੰ ਬੰਨ ਤੁਸੀਂ ਲਾਤੇ ਸੀਗੇ, ਵੀਹ ਹਜ਼ਾਰ ਸਕੂਲ ਪੰਜਾਬ ਦੇ ਵਿੱਚ ਤੁਸੀਂ ਬਣਾਤਾ, ਵੀਹ ਹਜ਼ਾਰ ਡਿਸਪੈਂਸਰੀ ਹੈਲਥ ਤੁਸੀਂ ਬਣਾਤੀ। ਭਗਵੰਤ, ਇੱਥੇ ਬਸ ਨਹੀਂ, ਇਹ ਜੋ ਕੁਝ ਪੰਜਾਬ ਦੇ ਵਿੱਚ ਹੋਇਆ, ਦੇਸ਼ ਤੋਂ ਸਭ ਤੋਂ ਪਹਿਲਾਂ ਸੜਕਾਂ ਪੰਜਾਬ 'ਚ ਬਣੀਆਂ ਪਿੰਡਾਂ 'ਚ। ਲక్ష్ਮਣ ਸਿੰਘ ਗਿੱਲ ਨੂੰ ਸੜਕ ਮੰਤਰੀ ਕਹਿੰਦੇ ਨੇ। ਸਭ ਤੋਂ ਪਹਿਲਾਂ ਬਿਜਲੀ ਪੰਜਾਬ ਦੇ ਵਿੱਚ ਰੋਸ਼ਨੀ ਆਈ। ਫਿਰ ਵੀ ਕਹੀ ਜਾਂਦੇ ਆ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਝੂਠੇ ਨੇ ਯਾਰੋ, ਬਦਲੇ ਬਦਲਾਖੋਰ ਨੇ, ਪਰਚੇ ਦਰਜ ਕਰਨਾ ਚਾਹੁੰਦੇ ਨੇ। ਗੋਲਡੀ ਵਰਗੇ ਦੀਆਂ ਬਾਹਾਂ ਮਰੋੜ ਕੇ, ਰਾਜਕੁਮਾਰ ਚੱਬੇਵਾਲ ਦੀਆਂ ਬਾਹਾਂ ਮਰੋੜ ਕੇ ਇਹਨਾਂ ਕਮਜ਼ੋਰਾਂ ਨੂੰ ਲੈ ਗਏ ਆਪਣੇ ਨਾਲ। ਅਖੇ ਤੇਰਾਂ ਤੇਰਾਂ ਸੀਟਾਂ ਜਿੱਤਾਂਗੇ, ਤੇਰਾਂ ਸੀਟਾਂ, ਤੇਰਾਂ ਜ਼ੀਰੋ ਕਰਾਂਗੇ। ਉਹ ਭਗਵੰਤ, ਤੇਰਾਂ ਜ਼ੀਰੋ ਕਿੱਥੋਂ ਕਰ ਲੇਗਾ? ਤੇਰੇ ਕੋਲ ਤਾਂ ਤੇਰਾਂ ਬੰਦੇ ਨਹੀਂ ਹੈ ਇਲੈਕਸ਼ਨ ਲੜਨ ਵਾਸਤੇ। ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਤਿਤਲੀਆਂ ਦੂਜੀਆਂ ਪਾਰਟੀਆਂ ਦੀਆਂ ਤੇ ਇੱਕ ਕਮੇਡੀਅਨ ਤੇਰੀ ਲਿਸਟ ਵਿੱਚ ਹੈ। ਦਸ ਕਿਹੜਾ ਪੈਂਚਰਾਂ ਵਾਲਾ ਤੂੰ ਦਿੱਤੀ ਟਿਕਟ, ਦਸ ਕਿਹੜੇ ਰੇਹੜੀ ਵਾਲੇ ਨੂੰ ਟਿਕਟ ਦਿੱਤੀ, ਦਸ ਕਿਹੜੇ ਆਮ ਵਿਅਕਤੀ ਨੂੰ ਤੂੰ ਟਿਕਟ ਦਿੱਤੀ ਹੈ? ਨਹੀਂ ਦੇ ਸਕਿਆ ਤੂੰ। ਸਾਰੇ ਅਸੂਲ ਆਪ ਹੀ ਬਣਾਏ, ਆਪ ਹੀ ਤੋੜੇ। ਅਖੇ ਸਿਕਿਉਰਿਟੀ ਨਹੀਂ ਲਵਾਂਗੇ, ਹਜ਼ਾਰ ਬੰਦਾ ਯਾਰੋ। ਅਖੇ ਅਸੀਂ ਮਕਾਨ ਨਹੀਂ ਲਵਾਂਗੇ, ਕੇਜਰੀਵਾਲ ਪੰਜਾਹ ਕਰੋੜ ਰੁਪਏ ਦੇ ਸ਼ੀਸ਼ ਮਹਿਲ 'ਚ ਰਹਿ ਰਿਹਾ। ਸੀਬੀਆਈ ਨੇ ਪਰਚਾ ਦਰਜ ਕੀਤਾ, ਦੋ ਦੋ ਕਰੋੜ ਰੁਪਏ ਦਾ ਇਟਾਲੀਅਨ ਮਾਰਬਲ ਕੇਜਰੀਵਾਲ ਦੇ ਬਾਥਰੂਮ ਦੇ ਵਿੱਚ ਲੱਗਿਆ ਹੋਇਆ ਹੈ। ਫਿਰ ਵੀ ਕਹੀ ਜਾਂਦੇ ਅਸੀਂ ਤਾਂ ਆਮ ਬੰਦੇ ਆ। ਸ਼ਰਾਬ ਘਟੋਲੇ ਘੁਟਾਲੇ ਵਿੱਚ ਡੇਢ ਸਾਲ ਤੋਂ ਜ਼ਮਾਨਤਾਂ ਸੁਪਰੀਮ ਕੋਰਟ ਨੇ ਰਿਜੈਕਟ ਕਰਤੀਆਂ ਸਿਸੋਦੀਆ ਦੀ ਤੇ ਸਤਿੰਦਰ ਜੈਨ ਦੀਆਂ। ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਰਿਜੈਕਟ ਕਰਤੀ ਕਿ ਤੇਰਾ ਨਾਮ ਇਸ ਘੁਟਾਲੇ ਦੇ ਨਾਲ ਪੁਖਤਾ ਜੁੜਦਾ ਹੈ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹੈ। ਪੰਜਾਬ ਚ ਆਣ ਕੇ ਕਹਿੰਦਾ ਹਮਨੇ ਇੱਕ ਸਮਗਲਰ ਪਕੜਾ ਹੈ ਖੈਰਾ।
ਉਹ ਸਮਗਲਰ, ਮੈਨੂੰ ਸਮਗਲਰ ਮਿਲ ਤਿੰਨ ਦਹਾਕਿਆਂ ਤੋਂ ਇਸ ਸਿਸਟਮ ਦੇ ਖਿਲਾਫ ਲੜਨ ਵਾਲੇ ਬੰਦੇ ਨੂੰ, ਸਤਾਰਾਂ ਪਰਚੇ ਝੱਲਣ ਵਾਲੇ ਬੰਦੇ ਨੂੰ ਸਮਗਲਰ ਕਹਿੰਦਾ ਹੈ। ਔਰ ਸਤਾਰਾਂ ਦੇ ਵਿੱਚ ਜਿਹੜਾ ਮੁ- ਮੇਰੇ ਤੇ ਮੁਕੱਦਮਾ ਭਗਵੰਤ ਨੇ ਕੀਤਾ, ਐਨਡੀਪੀਐਸ ਦਾ ਪਰਚਾ ਝੂਠਾ, ਹੁਣ ਦੋ ਹਜ਼ਾਰ ਸਤਾਰਾਂ 'ਚ ਇਹਦੀ ਬੁਨਿਆਦ ਘੜੀ ਗਈ ਜਦੋਂ ਮੈਂ ਮੰਤਰੀ ਕਢਾਇਆ ਰੇਤਾ ਬਜਰੀ ਵਾਲਾ ਅਮਰਿੰਦਰ ਦਾ। ਉਦੋਂ ਭਗਵੰਤ ਮਾਨ ਮੋਹਰੇ ਆਣ ਕੇ ਕੈਮਰਿਆਂ ਦੇ ਸਾਹਮਣੇ ਕਹਿੰਦਾ, ਖਹਿਰਾ ਨਿਰਦੋਸ਼ ਹੈ, ਖਹਿਰੇ ਨਾਲ ਬਦਲਾਖੋਰੀ ਹੋ ਰਹੀ ਆ, ਖਹਿਰੇ ਦੀ ਗੱਲ ਮੈਂ ਪਾਰਲੀਮੈਂਟ ਚੱਕੂ। ਉਸੇ ਪਰਚੇ ਵਿੱਚ ਮੈਨੂੰ ਫੜ ਕੇ ਅੰਦਰ ਦਿੱਤਾ ਯਾਰ। ਜੇਲ੍ਹਾਂ ਬੰਦਿਆਂ ਲਈ ਬਣੀਆਂ ਨੇ ਭਗਵੰਤ, ਮੈਂ ਡਰਦਾ ਨਹੀਂਗਾ, ਪਰ ਵਾਰੀ ਆਪਣੀ ਵੀ ਤਿਆਰ ਰੱਖੀਂ। ਛੱਡਣਾ ਤੈਨੂੰ ਵੀ ਹੈ ਨਹੀਂ ਕਿਸੇ ਨੇ ਤੇ ਤੇਰੇ ਤੋਂ ਝੱਲ ਵੀ ਨਹੀਂ ਹੋਣਾ। ਅਸੀਂ ਤਾਂ ਝੱਲ ਲਿਆ ਮੇਰੇ ਵੀਰੋ। ਮੈਂ ਤਾਂ ਉਸ ਵਾਹਿਗੁਰੂ ਦਾ ਸ਼ੁਕਰ ਕਰਦਾ ਵਾਂ ਕਿਉਂਕਿ ਮੈਂ ਸੱਚਾ ਸੀਗਾ। ਮੈਂ ਆਪਣੇ ਪਿਤਾ ਜੀ ਨੂੰ ਐਨਐਸਏ ਵਿੱਚ ਸਰਦਾਰ ਸੁਖਜਿੰਦਰ ਸਿੰਘ ਨੂੰ ਅਰੈਸਟ ਹੁੰਦੇ ਬੜੀ ਵਾਰੀ ਦੇਖਿਆ ਵਾ। ਅਗਰਤਲਾ ਤ੍ਰਿਪੁਰਾ ਦੀਆਂ ਜੇਲ੍ਹਾਂ 'ਚ, ਹਜ਼ਾਰੀਬਾਗ ਬਿਹਾਰ ਦੀਆਂ ਜੇਲ੍ਹਾਂ 'ਚ ਮੈਂ ਮੁਲਾਕਾਤ ਕਰਨ ਜਾਂਦਾ ਸੀ, ਤਾਈਓ ਮੈਂ ਐਨਐਸਏ ਦਾ ਵਿਰੋਧ ਕਰਦਾ ਭਗਵੰਤ। ਆ ਤੁਸੀਂ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਭਾਈ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਕਿਉਂ ਭੇਜਿਆ ਹੈ? ਉਹਨੂੰ ਅੰਮ੍ਰਿਤਸਰ ਕਿਉਂ ਨਹੀਂ ਟ੍ਰਾਇਲ ਹੋਈ? ਉਹਨੂੰ ਅੰਮ੍ਰਿਤਸਰ ਜੇਲ੍ਹ 'ਚ ਕਿਉਂ ਨਹੀਂ ਰੱਖਿਆ? ਕੀ ਇਹ ਤੂੰ ਬੀਜੇਪੀ ਦੇ ਕਹਿਣ ਤੇ ਨਹੀਂ ਕੀਤਾ? ਆ ਕੀ ਕਿਸਾਨਾਂ ਨੂੰ ਕੁੱਟ ਪਈ ਆ ਜਿਹੜੀ ਸਾਡੇ ਘੱਗਰ ਦਰਿਆ ਦੇ ਉੱਤੇ ਆਣ ਕੇ ਖੜੇ ਆ ਹਰਿਆਣਾ ਪੁਲਿਸ ਨਾਕਾ ਉੱਤੇ ਆ ਆਪਣੀ ਧਰਤੀ ਤੇ, ਤੂੰ ਕਿਉਂ ਨਹੀਂ ਰੋਕਦਾ ਬੀਜੇਪੀ ਦੇ ਹਰਿਆਣਾ ਦੀ ਪੁਲਿਸ ਨੂੰ? ਕੀ ਤੂੰ ਕੀ ਤੂੰ ਬੀਜੇਪੀ ਕਹਿਣ ਦੇ ਉੱਤੇ ਸਾਡੇ ਕਿਸਾਨਾਂ ਦੀ ਕੁੱਟ ਹੋਣ ਦਿੱਤੀ, ਸ਼ੁਭਕਰਨ ਨੂੰ ਮਰਨ ਦਿੱਤਾ? ਆ ਸਿੱਧੂ ਮੂਸੇਵਾਲਾ ਵਿਚਾਰਾ ਇੱਕ ਅੱਛਾ ਕਲਾਕਾਰ ਦੁਨੀਆ ਦਾ, ਸਿਕਿਉਰਿਟੀ ਵਾਪਸ ਲੈ ਲਈ ਤੇ ਸੋਸ਼ਲ ਮੀਡੀਆ ਦੇ ਉੱਤੇ ਪਾਤੀ ਇਹ ਮੂਰਖਾਂ ਨੇ, ਬੇਵਕੂਫਾਂ ਨੇ। ਚੌਵੀ ਘੰਟਿਆਂ 'ਚ ਅਗਲੇ ਨੇ ਉਹਨਾਂ ਨੂੰ ਮਾਰਤਾ। ਅੱਜ ਸੁਪਰੀਮ ਕੋਰਟ ਵਿੱਚ ਜਾ ਕੇ ਕਬੂਲਿਆ ਇਹਨਾਂ ਨੇ ਆਪਣੀ ਗਲਤੀ। ਉਹ ਕਿਹਾ ਅਖੇ ਅਸੀਂ ਸਿਕਿਉਰਿਟੀ ਵਿਡਰਾਅ ਕਰਕੇ ਅਸੀਂ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ। ਜਿਹੜੇ ਬੰਦਿਆਂ ਨੇ ਮਾਰਿਆ, ਗੈਂਗਸਟਰਸ, ਉਹ ਜੇਲ੍ਹਾਂ ਵਿੱਚ ਬੈਠ ਕੇ ਇੰਟਰਵਿਊ ਦੇ ਰਹੇ ਨੇ ਤੇ ਉਹਦਾ ਪਿਓ ਬਲਕੌਰ ਤੇ ਚਰਨ ਕੌਰ ਬਿਲਕ ਰਹੇ ਨੇ। ਨਵਾਂ ਉਹਨਾਂ ਦੇ ਫਿਰ ਬੱਚਾ ਹੋਇਆ, ਉਹਦਾ ਨਾਮ ਵੀ ਇੱਕ ਉਹਨਾਂ ਨੇ ਸ਼ਿਵ ਸ਼ੁਭਦੀਪ ਮੂਸੇਵਾਲਾ ਰੱਖਿਆ। ਬੀਜੇਪੀ ਨੂੰ ਵੀ ਤਕਲੀਫ ਹੋਈ, ਚਿੱਠੀ ਲਿਖੀ ਭਗਵੰਤ ਨੂੰ ਕਿ ਛੇਤੀ ਪਤਾ ਕਰਾ ਇਹ ਬੱਚੇ ਦੀ ਪੈਦਾਇਸ਼ ਠੀਕ ਹੈ। ਭਗਵੰਤ ਨੇ ਫਟਾਫਟ ਚਿੱਠੀ ਸਿਵਲ ਸਰਜਨ ਬਠਿੰਡਾ ਨੂੰ ਭੇਜੀ, ਚੈੱਕ ਕਰਾਓ ਕਿ ਮੁੰਡਾ ਠੀਕ ਜੰਮਿਆ ਵਾ ਅਸੂਲਾਂ ਦੇ ਅਨੁਸਾਰ। ਉਹ ਲਾਹਨਤ ਆ ਤੇਰੇ ਤੇ ਯਾਰ, ਲਾਹਨਤ ਆ ਭਗਵੰਤ, ਲਾਹਨਤ ਆ ਤੇਰੇ ਤੇ, ਕਿਹੋ ਜਿਹੇ ਕੰਮ ਕਰਦਾ ਤੂੰ? ਲੈ ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ, ਅੱਗੇ ਖਹਿਰਾ ਸਾਹਿਬ ਦੱਸਣ ਕਿ ਉਹ ਸੰਗਰੂਰ ਬਾਰੇ ਕੀ ਜਾਣਦੇ। ਮੈਂ ਤੈਨੂੰ ਪੁੱਛਣਾ ਚਾਹੁੰਦਾ, ਮੈਂ ਤਾਂ ਸਾਰੇ ਪੰਜਾਬ ਦੀ ਲੜਾਈ ਲੜੀ ਆ। ਗੁਰੂ ਗ੍ਰੰਥ ਸਾਹਿਬ ਦੇ ਮੋਰਚੇ 'ਚ ਮੈਂ ਗਿਆ, ਵਾਤਾਵਰਨ ਅ, ਅ, ਸਤਲੁਜ ਦਰਿਆ ਨੂੰ ਬਚਾਉਣ ਲਈ ਮੱਤੇਵਾੜੇ ਦੇ ਜੰਗਲਾਂ 'ਚ ਮੈਂ ਗਿਆ, ਕੋਟ ਦੁੰਨੇ ਭਾਨੇ ਤੇ ਤੁਸੀਂ ਜ਼ੁਲਮ ਕੀਤਾ, ਖਹਿਰਾ ਗਿਆ, ਸ਼ੁਭਕਰਨ ਮਰਿਆ, ਉਹਦੇ ਮੌੜਾ ਪਿੰਡ ਆ, ਜਗਦੇਵ ਸਿੰਘ ਕਮਾਲੂ ਬੈਠਾ ਇਹਦੇ ਪਿੰਡ ਦੇ ਲਾਗੇ ਪਿੰਡ ਆ, ਉੱਥੇ ਮੈਂ ਗਿਆ। ਜਦ ਕਿਤੇ ਲੋੜ ਪਈ ਐਨਐਸਏ ਦੇ ਖਿਲਾਫ ਮੋਰਚਾ ਲੱਗਿਆ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ, ਮੈਂ ਗਿਆ। ਮੈਂ ਪੁੱਛਣਾ ਚਾਹੁੰਦਾ, ਮੀਤ ਕਿਤੇ ਗਿਆ ਹੈ? ਕਿਸੇ ਦੇ ਵਾਸਤੇ ਹਾਂ ਦਾ ਨਾਰਾ ਮਾਰਿਆ ਵਾ ਕਿ ਸਿਰਫ ਕ- ਝੰਡੀ ਵਾਲੀ ਕਾਰ ਝੂਲ ਕੇ ਠੰਡੇ ਕਮਰਿਆਂ ਦੇ ਵਿੱਚ ਬਹਿਣਾ ਤੁਹਾਨੂੰ ਆਉਂਦਾ ਹੈ? ਤੇਰੇ ਪਿੰਡ ਵਿੱਚ ਰਵਿਦਾਸ ਰਵਿਦਾਸਪੁਰਾ ਟਿੱਬੀ ਸੁਨਾਮ ਪੱਚੀ ਐਸਸੀ ਮਰ ਗਏ ਸ਼ਰਾਬ ਪੀ ਕੇ ਜਾਂਦੀ, ਤੂੰ ਤਾਂ ਉੱਥੇ ਵੀ ਨਹੀਂ ਗਿਆ, ਉੱਥੇ ਵੀ ਖਹਿਰਾ ਗਿਆ। ਮੇਰੇ ਵੀਰੋ ਯਾਰ, ਕਿਸੇ ਮੁੱਦੇ ਤੇ ਬੋਲੋ ਤਾਂ ਸਹੀ। ਤੁਹਾਨੂੰ ਬਾਨਵੇਂ ਨੂੰ ਭੇਜਿਆ ਸੀ, ਕਾਹਦੇ ਲਈ ਭੇਜਿਆ ਸੀ?
ਜ਼ੁਬਾਨ ਬੰਦ ਕਰਨ ਵਾਸਤੇ ਭੇਜਿਆ ਸੀ? ਕੀ ਤੁਸੀਂ ਕਿਸੇ ਤੁਸੀਂ ਉਹਦਾ ਤੁਸੀਂ ਕੇਜਰੀਵਾਲ ਦੇ ਬੰਧੂਆ ਮਜ਼ਦੂਰ ਬਣਨ ਵਾਸਤੇ ਭੇਜਿਆ ਸੀ? ਇੱਕ ਬੰਦਾ ਬੋਲਦਾ ਇਹਨਾਂ ਚੋਂ, ਕੁੰਵਰ, ਕਿਉਂਕਿ ਈਡੀ ਤੋਂ ਡਰਦਾ, ਸੀਬੀਆਈ ਤੋਂ ਡਰਦਾ। ਆ ਰਾਘਵ ਚੱਡਾ ਚੱਡਾ ਪੁੱਤ ਬਣਿਆ ਸੀਗਾ ਇਹਦਾ ਕੇਜਰੀਵਾਲ ਦਾ। केजरीवाल कट्टर ईमानदार है, हम पंजाब का ऐसे कर देंगे, हम पंजाब को वैसे कर देंगे, हम रंगला पंजाब बना देंगे। ਕਿੱਥੇ ਆ ਰਾਘਵ ਚੱਡਾ? ਐਮਪੀ ਬਣਾਇਆ ਰਾਜ ਸਭਾ ਦਾ ਉਸਨੇ। ਤੁਹਾਨੂੰ ਪਤਾ ਕਿੱਥੇ ਬੈਠਾ? ਲੰਡਨ ਲੁੱਕ ਕੇ ਬੈਠਾ ਹੋਇਆ, ਲੰਡਨ। ਔਰ ਜਦੋਂ ਦਾ ਉਹ ਅਨ- ਉਹ ਜਿਹੜੀ ਅਦਾਕਾਰਾ ਉਸ ਨਾਲ ਵਿਆਹ ਹੋਇਆ, ਉਥੋਂ ਲੰਡਨ ਤੋਂ ਨਹੀਂ ਮੁੜਦਾ ਪਿਆ ਮੁੜ ਕੇ। ਕੇਜਰੀਵਾਲ ਅੰਦਰ ਦੇਤਾ ਤੇਰਾ ਪਾਪਾ ਚੱਕ ਕੇ ਅਗਲਿਆਂ ਨੇ ਆ ਵਾਪਸ ਨਹੀਂ ਆਉਂਦਾ, ਨਹੀਂ ਆਉਂਦਾ, ਕਿਉਂਕਿ ਉਹਨੂੰ ਪਤਾ ਕਿ ਜਦੋਂ ਮੈਂ ਆਇਆ ਮੈਨੂੰ ਵੀ ਤਿਹਾੜ ਜੇਲ੍ਹ ਵਿੱਚ ਜਾਣਾ ਪੈਣਾ ਵਾ। ਯਾਰੋ, ਆ ਆਮ ਬੰਦੇ ਨੇ ਯਾਰ। ਔਰ ਬਹਾਨਾ ਕੀ ਲਾਇਆ? मैंने आंखों का ਆਪਰੇਸ਼ਨ ਕਰਾ ਕਰਾਨਾ ਹੈ। ਤੇ ਨਾਲੇ ਤੁਸੀਂ ਕਹੀ ਜਾਂਦੇ ਕਿ ਦਿੱਲੀ ਤੇ ਪੰਜਾਬ ਦਾ ਹੈਲਥ ਮਾਡਲ ਬਹੁਤ ਤਕੜਾ ਹੋ ਗਿਆ, ਅਮਰੀਕਾ ਵੀ ਦੇਖਣ ਆਉਂਦਾ ਵਾ। ਤੇ ਫਿਰ ਅੱਖਾਂ ਦਾ ਆਪਰੇਸ਼ਨ ਇੱਥੇ ਕਰਾ ਨਾ ਪੰਜਾਬ ਦੀ ਆਮ ਆਦਮੀ ਪਾਰਟੀ ਕਲੀਨਿਕ ਵਿੱਚ, ਦਿੱਲੀ ਕਰਾ ਲਾ, ਲੰਡਨ 'ਚ ਖਾਸ ਤੇਰੀਆਂ ਅੱਖਾਂ ਦਾ ਆਪਰੇਸ਼ਨ ਹੁੰਦਾ। ਇਸ ਕਰਕੇ ਮੈਂ ਤਾਂ ਤੁਹਾਨੂੰ ਸਿਰਫ ਹੱਥ ਜੋੜ ਕੇ ਬੇਨਤੀ ਕਰਨਾ ਹੈ, ਮੈਂ ਤਾਂ ਜਿ- ਜਿੱਦਾਂ ਦਾ ਪਹਿਲਾਂ ਤਿੰਨ ਦਹਾਕਿਆਂ ਤੋਂ ਇਦਾਂ ਹੀ ਚੱਲੂਗਾ। ਔਰ ਆਪਣੀ ਬਣਦੀ ਪਤਾ ਕਿਉਂ ਆ? ਇਹ ਬੜਾ ਜ਼ੋਰ ਲਾਇਆ ਭਗਵੰਤ ਹੋਣਾਂ ਨੇ, ਇਹ ਬਾਹਰੋਂ ਆ ਗਿਆ, ਇਹ ਇਦਾਂ ਦਾ ਬੰਦਾ, ਇਹ ਫਲਾਨਾ ਢਿਮਕਾਨਾ, ਬਹੁਤ ਜ਼ੋਰ ਲਾਇਆ। ਲੇਕਿਨ ਅੱਜ ਮੈਂ ਦੇਖ ਰਿਹਾ ਸਟੇਜ ਤੋਂ ਲੈ ਕੇ ਥੱਲੇ ਤੱਕ, ਅੱਜ ਕੀ ਲੋਕਾਂ ਦੇ ਮਨ 'ਚ ਜਜ਼ਬਾਤ ਪਤਾ ਕੀ ਹੈ? ਲੈ ਮੈਂ ਉਸ ਪਰਮਾਤਮਾ ਤੋਂ ਡਰ ਕੇ ਕਹਿਣਾ, ਮੈਨੂੰ ਅਕਾਲੀਆਂ ਨੇ ਵੀ ਬਹੁਤ ਵੋਟ ਪਾਉਣੀ ਆ ਟਿਕਾ ਕੇ, ਮੈਨੂੰ ਆਮ ਆਦਮੀ ਪਾਰਟੀ ਦੇ ਚੰਗੇ ਬੰਦਿਆਂ ਨੇ ਵੀ ਬਹੁਤ ਵੋਟ ਪਾਉਣੀ ਆ। ਤੇ ਆ ਜਿਹੜਾ ਤੁਸੀਂ ਕਾਂਗਰਸ ਦਾ ਕੇਡਰ ਆ, ਤੁਸੀਂ ਤਾਂ ਪੱਬਾਂ ਭਾਰ ਹੋ ਗਏ ਹੋ। ਔਰ ਸੁਣੋ, ਮੈਂ ਕਿਉਂ ਲੜਨ ਆਇਆ ਇੱਥੇ। ਮੈਂ ਜਦੋਂ ਮੈਨੂੰ ਕਿਹਾ ਗਿਆ, ਮੈਂ ਟਿਕਟ ਤਾਂ ਮੰਗੀ ਨਹੀਂ ਸੀ, ਪਰ ਮੈਂ ਸੋਚਿਆ ਕਿ ਮੈਂ ਪਤਾ ਤਾਂ ਕਰਾਵਾਂ ਸੰਗਰੂਰ ਦਾ ਡਾਟਾ ਕੀ ਬੋਲਦਾ ਵਾ। ਦੋ ਹਜ਼ਾਰ ਬਾਈ ਦੀ ਅਸੈਂਬਲੀ ਚੋਣ ਸਭ ਤੋਂ ਮਾੜੀ ਚੋਣ ਹੋਈ ਆ ਕਾਂਗਰਸ ਵਾਸਤੇ। ਤੁਹਾਨੂੰ ਪਤਾ ਕਿੰਨੀ ਵੋਟ ਪਈ ਨੌ ਹਲਕਿਆਂ ਦੇ ਵਿੱਚ? ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਹੈ। ਇਹਦਾ ਮਤਲਬ ਦੋ ਲੱਖ ਬੰਦਾ ਕਾਂਗਰਸ ਦਾ ਵਗਦੀ ਹਨੇਰੀ ਵਿੱਚ ਵੀ ਕਾਂਗਰਸ ਦੇ ਬੂਥਾਂ ਦੇ ਉੱਤੇ ਖੜਾ ਰਿਹਾ, ਤੁਹਾਡੇ ਵਰਗੇ ਸਾਰੇ ਦੋ ਲੱਖ। ਤੇ ਅਗਲੀ ਤਿੰਨ ਮਹੀਨਿਆਂ ਬਾਅਦ ਜਿਮਨੀ ਚੋਣ ਆਈ ਤੇ ਸਿਮਰਨਜੀਤ ਮਾਨ ਕਿੰਨੇ ਤੇ ਜਿੱਤਿਆ? ਦੋ ਚੁਰੰਜਾ ਤੇ। ਇਹਦਾ ਮਤਲਬ ਸਿਰਫ ਪੰਜਾਹ ਹਜ਼ਾਰ ਵੋਟ ਚਾਹੀਦੀ ਆਪਾਂ ਨੂੰ ਜਿੱਤਣ ਵਾਸਤੇ ਪੰਜ ਕੋਨੀ ਲੜਾਈ ਦੇ ਵਿੱਚ। ਤੇ ਗੋਲਡੀ ਨੂੰ ਪਈ ਉਸ ਵੇਲੇ ਪਚੱਤਰ ਹਜ਼ਾਰ, ਉਹ ਪੌਣੇ ਦੋ ਲੱਖ ਵੋਟ ਘੁੰਮ ਕੇ ਕਾਂਗਰਸ ਦੀ ਸਿਮਰਨਜੀਤ ਮਾਨ ਨੂੰ ਪੈ ਗਈ। ਉਹਨਾਂ ਨੂੰ ਵੀ ਗਲਤਫਹਿਮੀ ਹੋ ਗਈ। ਇਹ ਸੀਟ ਕਾਂਗਰਸ ਦੀ ਆ ਮੇਰੇ ਵੀਰੋ, ਤੁਹਾਨੂੰ ਦੱਸਣਾ ਚਾਹੁੰਦਾ। ਔਰ ਹੁਣ ਗੋਲਡੀ ਰੋਂਦਾ ਵਾ ਕਿ ਮੈਨੂੰ ਟਿਕਟ ਨਹੀਂ ਦਿੱਤੀ। ਭਲਿਆ ਮਾਨਸਾ, ਪੈਂਤੀ ਸਾਲਾਂ ਦਾ ਐਮਐਲਏ ਬਣਾਤਾ, ਜ਼ਿਲ੍ਹੇ ਦਾ ਪ੍ਰਧਾਨ ਬਣਾਤਾ, ਤੈਨੂੰ ਲੋਕ ਸਭਾ ਲੜਾਤੀ। ਹੁਣ ਤੈਨੂੰ ਜੇ ਪਚੱਤਰ ਹਜ਼ਾਰ ਪਈ ਆ, ਤੈਨੂੰ ਕਾਂਗਰਸ ਕਿਉਂ ਟਿਕਟ ਦੇਵੇ, ਦੱਸਿਓ ਜ਼ਰਾ। ਤੈਨੂੰ ਹਰਾਉਣ ਵਾਸਤੇ, ਅਸੀਂ ਸੀਟ ਹਾਰਨ ਵਾਸਤੇ ਤੇਰੀ ਝੋਲੀ 'ਚ ਪਾ ਦਿੰਦੇ? ਤੇ ਫਿਰ ਪੰਜ ਮਿੰਟ ਲਾਏ ਤਾਂ ਉਧਰਲੇ ਪਾਸੇ ਚਲੇ ਗਿਆ ਵਾ। ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਇੱਕ ਕਾਂਗਰਸ ਦੋ ਲੱਖ ਵੋਟਾਂ ਘਰੋਂ ਲੈ ਕੇ ਚ- ਤੁਰ ਰਹੀ ਹੈ ਇਸ ਇਲੈਕਸ਼ਨ ਦੇ ਵਿੱਚ।
ਹੰਕਾਰ ਨਾ ਸਮਝੋ, ਜਿੰਨਾ ਮਰਜ਼ੀ ਭਗਵੰਤ ਰੋਕ ਲਵੇ, ਜਿੰਨਾ ਮਰਜ਼ੀ ਏਜੰਸ- ਏਜੰਸੀਆਂ ਰੋਕ ਲੈਣ, ਹਲੇ ਬੜੇ ਕਾਰਨਾਮੇ ਕਰਨੇ ਨੇ ਬੀਜੇਪੀ ਵਗੈਰਾ ਨੇ ਦਿੱਲੀਓਂ, ਕਿਉਂਕਿ ਉਹ ਖਹਿਰਾ ਪਾਰਲੀਮੈਂਟ 'ਚ ਨਹੀਂ ਦੇਖਣਾ ਚਾਹੁੰਦੇ। ਉਹ ਚਾਹੁੰਦੇ ਨੇ ਮੂਕ ਦਰਸ਼ਕ, ਯੈਸ ਮੈਨ, ਅੰਗਰੇਜ਼ੀ 'ਚ ਕਹਿੰਦੇ ਨੇ ਹੱਥ ਖੜਾ ਕਰਨ ਵਾਲੇ। ਕੇਜਰੀਵਾਲ ਨੇ ਕਿਹਾ, "आज दिन है?" "ਹਾਂਜੀ ਸਰ, ਯੈਸ, ਦਿਨ ਹੈ।" "अभी रात है?" "ਹਾਂਜੀ ਸਰ, ਰਾਤ ਹੈ।" ਉਹ ਯੈਸ ਮੈਨ ਭਾਲਦੇ ਨੇ ਸਾਰੇ। ਆਪਣਾ ਜੇਲ੍ਹ ਤਾਂ ਜਾ ਸਕਦਾ ਪਰ ਫਰਜ਼ੀ ਯੈਸ ਨਹੀਂ ਕਰ ਸਕਦਾ, ਝੂਠੀ ਦਿਨ ਨੂੰ ਰਾਤ ਨਹੀਂ ਕਹਿ ਸਕਦਾ ਤੇ ਰਾਤ ਨੂੰ ਦਿਨ ਨਹੀਂ ਕਹਿ ਸਕਦਾ। ਉਹ ਜਦੋਂ ਖੜੂਗਾ, ਉਹ ਸੰਗਰੂਰ ਦੇ ਲੋਕਾਂ ਦੇ ਨਾਲ ਖੜੂਗਾ। ਆਪਣੀ ਬਣਦੀ ਪਤਾ ਕਿਉਂ ਆ? ਕਿਉਂਕਿ ਤੁਸੀਂ ਵੀ ਬਾਗੀ ਹੋ ਸਿਸਟਮ ਦੇ। ਤੁਸੀਂ ਤੀਹ ਸਾਲਾਂ 'ਚ ਸੰਗਰੂਰ ਦੀ ਲੋਕ ਸਭਾ ਵਿੱਚ ਕਿਸੇ ਸਰਕਾਰ ਨੂੰ ਜਿੱਤਣ ਨਹੀਂ ਦਿੱਤਾ, ਨਹੀਂ ਜਿੱਤਣ ਦਿੱਤਾ, ਤੇ ਖਹਿਰਾ ਵੀ ਬਾਗੀ ਆ। ਇਹ ਹੁਣ ਬਾਗੀ ਦਾ ਤੇ ਬਾਗੀ ਦਾ ਪਿਆਰ ਪਿਆ ਵਾ ਔਰ ਬਾਗੀ ਹੀ ਚੱਲੇਗਾ ਅੱਗੇ ਪਾਰਲੀਮੈਂਟ ਤੱਕ ਸਾਡਾ ਏਜੰਡਾ। ਚੋਣ ਨਿਸ਼ਾਨ ਭੈਣੋ ਤੇ ਭਰਾਓ ਹੱਥ ਪੰਜਾ ਹੈ। ਸਭ ਨੇ ਵੋਟ ਪਾ ਕੇ ਮੈਨੂੰ ਨਵਾਜਣਾ। ਮੈਂ ਤੁਹਾਡਾ ਭਰੋਸਾ ਟੁੱਟਣ ਨਹੀਂ ਦਊਂਗਾ। ਇੱਕ ਮੇਰੀ ਭੈਣ ਕਹਿ ਰਹੀ ਸੀ ਕਿ ਭੋਗ ਤੇ ਬੁਲਾਇਆ ਸੀਗਾ। ਮੈਂ ਤੁਹਾਡੇ ਦੁੱਖ ਸੁੱਖ ਦਾ ਸਾਥੀ ਹਾਂ, ਲੇਕਿਨ ਐਮਪੀ ਬਣਾਉਣ ਵਾਸਤੇ ਤੁਸੀਂ ਮੈਨੂੰ ਤੁਹਾਨੂੰ ਥੋੜਾ ਮੈਨੂੰ ਪੜ੍ਹਨ ਲਿਖਣ ਲਈ ਤੇ ਬੋਲਣ ਲਈ ਸਮਾਂ ਦੇਣਾ ਪੈਣਾ ਵਾ। ਇਲਾਕਾ ਨੌਂ ਹਲਕਿਆਂ ਦਾ ਵਾ, ਚੌਦਾਂ ਪੰਦਰਾਂ ਲੱਖ ਘਰ ਦੇ ਵਿੱਚ ਮੈਂ ਨਹੀਂ ਇਕੱਲਾ ਪਹੁੰਚ ਸਕੂੰਗਾ। ਉੱਥੇ ਕਿਤੇ ਕਾਲੇ ਨੇ ਜਾਣਾ ਵਾ, ਕਿਤੇ ਪਿਰਮਲ ਨੇ ਜਾਣਾ, ਕਿਤੇ ਸੁਰਿੰਦਰ ਕੌਰ ਜਾਊ, ਕਿਤੇ ਧਾਲੀਵਾਲ ਜਾਊ, ਕਿਤੇ ਹੋਰ ਜ- ਤੁਹਾਨੂੰ ਨੌ ਤਾਂ ਅਸੀਂ ਬੰਦੇ ਦਿੱਤੇ ਹੋਏ। ਕਿੰਨੇ ਜਾਣੇ, ਕਿੰਨੇ ਕੈਂਡੀਡੇਟ ਆ, ਦੱਸਿਓ ਜ਼ਰਾ। ਜਿੰਨੇ ਵੀ ਹੈਗੇ ਉਹ ਜਾਣਗੇ ਨਾ। ਜਿਹੜਾ ਉਹਨਾਂ ਚੋਂ ਦੁੱਖ ਸੁੱਖ ਦੇ ਭਾਈਵਾਲ ਬਣੂਗਾ, ਉਹ ਹੌਲੀ ਹੌਲੀ ਉੱਭਰ ਕੇ ਉੱਤੇ ਮੋਹਰਾ ਮੂਹਰੇ ਆਊਗਾ। ਜਾਊਂਗਾ ਮੈਂ ਵੀ, ਐਸੀ ਗੱਲ ਨਹੀਂ। ਮੈਂ ਕੋਈ ਫਰਜ਼ੀ ਬੰਦਾ ਨਹੀਂਗਾ ਕਿ ਮੈਂ ਵਿਹਲਾ ਬੈਠਾ ਤਾਂ ਮੈਂ ਕਿਸੇ ਦੇ ਭੋਗ ਤੇ ਨਹੀਂ ਜਾਣਾ, ਇਦਾਂ ਨਹੀਂ ਹੋ ਸਕਦਾ। ਮੈਂ ਬਿਲਕੁਲ ਆਪਣੀ ਸੋਚ ਵਿਚਾਰਧਾਰਾ ਦੇ ਨਾਲ ਚੱਲਦਾ ਔਰ ਇਮਾਨਦਾਰੀ ਨਾਲ ਚੱਲਦਾ। ਇਹ ਉਹਨਾਂ ਨੂੰ ਕੁਝ ਕਹਿਣ ਵਾਸਤੇ ਨਹੀਂਗਾ, ਮੈਂ ਜਸਟ ਆਪਣੀ ਗੱਲ ਤੁਹਾਡੇ ਵਿੱਚ ਰੱਖੀ ਆ। ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਲੈ ਜੈਕਾਰਾ ਛੱਡਦੇ ਹੁਣ ਆਪਾਂ। ਆਹ ਕੈਮਰੇ ਜ਼ਰਾ ਰੈਡੀ ਕਰੋ। ਆ ਗੁਰਤੇਗ ਸਾਡੇ, ਗੁਰਤੇਗ ਸਾਡੇ ਬਲਾਕ ਪ੍ਰੈਜ਼ੀਡੈਂਟ ਆ, ਲਿਆਓ, ਕਿੱਥੇ ਨੇ? ਆ ਦੇਖੋ, ਇਹਨੇ ਵਿਚਾਰੇ ਨੇ ਬਹੁਤ ਮਿਹਨਤ ਕੀਤੀ ਆ। ਮੈਂ ਨਾ ਨਾਂ ਤਾਂ ਨਹੀਂ ਲੈਂਦਾ ਕਿਉਂਕਿ ਜਿਹੜੇ ਥੱਲੇ ਤੁਸੀਂ ਬੈਠੇ ਆ, ਤੁਸੀਂ ਘੱਟ ਤਾਂ ਨਹੀਂ ਲੀਡਰ ਯਾਰ। ਤੁਸੀਂ ਸਾਰੇ ਜਿਹੜੇ ਬੈਠੇ ਆ, ਤੁਸੀਂ ਮਾੜੇ ਬੰਦੇ ਤਾਂ ਨਹੀਂ ਕੋਈ ਵੀ। ਹੁਣ ਮੈਂ ਇੱਕ ਦਾ ਨਾਂ ਲਿਆ, ਪਹਿਲੀ ਗੱਲ ਤਾਂ ਆ ਉਤਲੇ ਪੰ- ਜਿਹੜੇ ਪਚਵੰਜਾ ਬੈਠੇ, ਇਹਨਾਂ ਚੁਣਿੰਦਾ ਨੇ ਮੇਰੇ ਨਾਲ ਨਾਰਾਜ਼ ਹੋ ਜਾਣਾ ਵਾ। ਤੇ ਜੇ ਮੈਂ ਤੁਹਾਡਾ ਨਾਂ ਨਾ ਜੇ ਤੁਹਾਡਾ ਨਾਂ ਨਾ ਲਵਾਂ ਤੇ ਮੈਂ ਤੁਹਾਡੇ ਨਾਲ ਬੇਇਨਸਾਫੀ ਕਰ ਰਿਹਾ। ਤੁਸੀਂ ਘੱਟ ਬੰਦੇ ਤਾਂ ਨਹੀਂ ਹੈਗੇ। ਆ ਬੈਠੇ ਇੱਕ ਸਾਹੋ ਕੇ ਸਾਹਿਬ ਪਿੱਛੇ, ਆ ਦੇਖੋ, ਇੱਕ ਵਾਰੀ ਖੜੇ ਹੋ ਮਾੜਾ ਜਿਹਾ, ਖੜੇ ਤਾਂ ਹੋ ਜਾਣਾ। ਮੈਂ ਹੁਣ ਇਹਦਾ ਵੀ ਨਾਂ ਲੈ ਸਕਦਾ ਸੀ, ਉਹ ਭੁੰਜੇ ਬੈਠਾ ਇਕੱਲਾ ਹੀ ਬੈਠ ਕੇ। ਸੋ ਇਸ ਕਰਕੇ ਸਾਰੇ ਤੁਸੀਂ ਦਰਜਾ ਬਦਰਜਾ ਸਾਡੇ ਸਤਿਕਾਰ, ਨਾਵਾਂ ਤੋਂ ਸਗੋਂ ਚੋਣ ਕੈਂਪੇਨ ਦੇ ਵਿੱਚ ਨਾਵਾਂ ਤੋਂ ਪਰੇ ਕਰ ਦਿਓ, ਸਿੱਧਾ ਮੁੱਦੇ ਦੀ ਗੱਲ ਆਪਾਂ ਕਰਕੇ ਕਰੀਏ। ਤਾਂ ਮੈਂ ਇੱਕ ਜੈਕਾਰਾ ਛੱਡਣ ਲੱਗਿਆ, ਤਗੜੇ ਹੋ ਕੇ ਬਾਹਾਂ ਖੜੀਆਂ ਕਰਕੇ ਉਸ ਬਾਜਾਂ ਵਾਲੇ ਦਾ ਨਾਰਾ ਬੁਲੰਦ ਕਰੀਏ। ਇਹ ਤਾਂ ਇਹ ਤਾਂ ਕੇਜਰੀਵਾਲ ਨੂੰ ਪਾਪਾ ਕਹਿੰਦੇ ਨੇ, ਮੇਰਾ ਪਾਪਾ ਉੱਤੇ ਬੈਠਾ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।